ਜੀਭ ਥੱਲੇ ਰੱਖਣ ਵਾਲੀ ਗੋਲੀ ਦੇ ਸੈਂਟਰ ਬਣੇ ਹੋਏ ਆ ਸਿਵਲ ਹਸਪੀਟਲ ਦੇ ਵਿੱਚ, ਸਬ ਡਿਵੀਜ਼ਨਸ 'ਚ ਹੈਗੀਆਂ, ਉਹ ਲੱਗਦਾ ਨਹੀਂ ਕਿ ਉਹ ਵੀ ਜ਼ਿਆਦਾ, ਕਿਉਂਕਿ ਉੱਥੇ ਰਸ਼ ਬਹੁਤ ਜ਼ਿਆਦਾ ਹੁੰਦਾ ਤੇ ਲੋਕ ਕਾਫੀ ਜਿਹੜੇ ਪਰੇਸ਼ਾਨ ਹੁੰਦੇ ਆ। ਕੋਈ ਆਮ ਆਦਮੀ ਕਲੀਨਿਕ ਜਿਵੇਂ ਆ ਸਰ ਖੁੱਲੇ ਹੋਏ ਆ, ਆਯੁਸ਼ਮਾਨ ਹੋ ਗਏ ਹੁਣ, ਉਸ ਤੇ ਸਰ ਕੋਈ ਪ੍ਰੋਵੀਜ਼ਨ ਹੈਗਾ Punjab ਸਰਕਾਰ ਦਾ?
ਹਾਂਜੀ ਹਾਂ, ਉਹਦੇ 'ਚ ਤੁਹਾਡੀ ਮੋਗੇ ਦੀ ਰਿਕੁਆਇਰਮੈਂਟ ਆਈ ਹੈ ਜੀ, ਪੰਜ ਸੈਂਟਰ ਦੀ ਆਈ ਆ। ਉਹ ਅਸੀਂ ਨਾ ਹੁਣ ਮਤਲਬ ਪੁਲਿਸ ਤੇ ਹੈਲਥ ਡਿਪਾਰਟਮੈਂਟ ਸਾਰੇ ਮਿਲ ਕੇ ਕੰਮ ਕਰਦੇ ਆ। ਅਸੀਂ ਦੇਖ ਰਹੇ ਹਾਂ ਵੀ ਜੇ ਕਿਸੇ ਸੈਂਟਰ 'ਚ 500 ਬੰਦੇ ਆਉਂਦੇ ਆ ਤੇ 500 ਆਉਂਦੇ ਕਿੱਥੋਂ ਆ? ਸਪੋਜ਼ ਕਿਸੇ ਪਿੰਡ ਦੇ ਵਿੱਚੋਂ 100, ਪੰਜ ਸੱਤ ਪਿੰਡਾਂ 'ਚ 100 ਬੰਦੇ ਹੈਗੇ ਆ, ਤੇ ਉੱਥੇ ਅਸੀਂ ਸੈਂਟਰ ਖੋਲ੍ਹ ਰਹੇ ਹਾਂ ਜਿੱਥੇ ਜਿਹੜਾ ਨੀਅਰੈਸਟ ਹੈਲਥ ਇੰਸਟੀਟਿਊਸ਼ਨ ਆ, ਉੱਥੇ ਦਵਾਈਆਂ ਗੋਲੀ ਮਿਲਣ ਲੱਗ ਜਾਏਗੀ। ਲੇਕਿਨ ਇਹਦੇ ਨਾਲ ਨਾਲ ਜੇ ਜਿਹੜਾ ਬੰਦਾ ਟੀਕੇ ਲਾਉਂਦਾ, ਜੇ ਉਹ ਗੋਲੀ ਲੈਣ ਲੱਗ ਜੇ, ਹਾਰਮ ਰਿਡਕਸ਼ਨ ਹੋ ਗਈ, ਉਹਨੂੰ ਘੱਟੋ ਘੱਟ ਕਾਲਾ ਪੀਲੀਆ ਨਹੀਂ ਹੋਊਗਾ, ਉਹਨੂੰ HIV AIDS ਨਹੀਂ ਹੋਏਗਾ ਜਾਂ ਹੋਰ ਕੋਈ ਬਿਮਾਰੀ ਨਹੀਂ ਲੱਗੇਗੀ ਜਿਹੜੀ ਖੂਨ ਨਾਲ ਫੈਲਦੀ ਆ। ਦੂਜਾ ਕੰਮ ਹੈ ਕਿ ਕੋਈ ਬੰਦਾ ਗੋਲੀ ਖਾਂਦਾ ਲੇਕਿਨ ਆਪਣਾ ਕੰਮ ਕਰਦਾ, ਆਪਣਾ ਟੱਬਰ ਪਾਲ ਲਿਆ, ਉਹ ਵੀ ਪਹਿਲੀ ਸਕਸੈਸ ਹੈ ਉਹ। ਤੀਜੀ ਗੱਲ ਹੈ ਵੀ ਅਸੀਂ ਉਹਨਾਂ ਨੂੰ ਮੋਟੀਵੇਟ ਕਰਦੇ ਹਾਂ ਕਿ ਤੁਸੀਂ ਇਹ ਵੀ ਛੱਡ ਦਿਓ ਹੁਣ। ਉਹਦੇ ਦੋ ਹੀ ਤਰੀਕੇ ਆ ਜੀ, ਜਾਂ ਤਾਂ ਅਸੀਂ ਤਾਂ ਉਹਨੂੰ ਕੰਮ ਨਾਲ ਜੋੜ ਰਹੇ ਹਾਂ, ਕਰਮ ਨਾਲ ਜੋੜ ਰਹੇ ਹਾਂ ਅਸੀਂ ਉਹਨੂੰ ਕਿ ਕੋਈ ਕੰਮ ਸਿੱਖ ਲਓ ਤੇ ਇਹਨੂੰ ਹੌਲੀ ਹੌਲੀ ਛੱਡ ਦਿਓ, ਇਹਨੂੰ ਗੋਲੀ ਨੂੰ ਵੀ ਛੱਡ ਦਿਓ, ਤੇ ਜਾਂ ਧਰਮ ਨਾਲ ਜੋੜ ਦਿਓ। ਮਤਲਬ ਕੋਈ ਮੈਂ ਕਿਸੇ ਪਾਰਟੀਕੂਲਰ ਰਿਲੀਜਨ ਦੀ ਨਹੀਂ ਕਰਦਾ, it's a very positive addiction. ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਜੇ ਉਹਨੂੰ ਚੜ੍ਹ ਜਾਏ ਉਹ ਚੜ੍ਹ ਜਾਂਦੀ ਹੈ ਉਹਨੂੰ ਫਿਰ।
ਸਰ, ਮੋਸਟਲੀ ਕੀ ਹੈ ਵੀ ਸੈਂਟਰ 'ਚ ਜਿੱਥੇ ਗੋਲੀ ਦਿੱਤੀ ਜਾਂਦੀ ਹੈ ਜੀਭ ਦੇ ਥੱਲੇ ਰੱਖਣ ਵਾਲੀ, ਉੱਥੇ ਉਹ ਗੋਲੀ ਜਿਹੜੀ ਹੈ ਕੁੱਟ ਕੇ ਨਹੀਂ ਦਿੱਤੀ ਜਾਂਦੀ ਮਰੀਜ਼ਾਂ ਨੂੰ। ਉਹ ਜਿਹੜੀ ਹੈ ਗੋਲੀ ਸਾਬਤੀ ਦੇ ਦਿੱਤੀ ਜਾਂਦੀ ਹੈ, ਉਹ ਬਾਅਦ 150 200 ਰੁਪਏ ਦੇ ਵਿੱਚ ਵੇਚ ਦਿੰਦੇ ਆ। ਉਹੀ ਗੋਲੀ ਵੇਚ ਕੇ ਉਹ ਚਿੱਟਾ ਖਰੀਦਦੇ ਆ ਜੀ।
ਦੇਖੋ,
ਮੋਸਟਲੀ ਮੋਗੇ ਦੇ ਕਈ ਸੈਂਟਰਾਂ ਦੇ ਵਿੱਚ ਇਹ ਚੱਲ ਰਿਹਾ ਜੀ।
ਦੇਖੋ, ਇਹਦੇ 'ਚ ਨਾ ਮਤਲਬ ਮੈਂ ਕਹਿੰਦਾ ਕੋਈ ਐਕਸੈਪਸ਼ਨ ਹੋ ਸਕਦੀ ਆ, ਉਹਦੀ ਅਸੀਂ ਹੁਣ ਮੋਨੀਟਰਿੰਗ ਬਹੁਤ ਸਟ੍ਰਿਕਟ ਕਰ ਰਹੇ ਹਾਂ ਉਹਦੀ। ਉਹਦੇ 'ਚ ਪਹਿਲਾਂ ਅਸੀਂ ਇਹ ਕਰਦੇ, ਜਦੋਂ ਬੰਦਾ ਨਵਾਂ ਆਉਂਦਾ ਸਾਡੇ ਕੋਲ, ਉਹਨੂੰ ਸਵੇਰੇ ਸ਼ਾਮੀ ਦੋ ਟਾਈਮ ਆਉਣਾ ਪੈਂਦਾ ਜੀ। ਇਹ ਮੋਸਟਲੀ ਨਾ ਲੇਬਰਰ ਹੁੰਦੇ ਆ, ਉਹਨਾਂ ਨੇ ਦਿਹਾੜੀ 'ਤੇ ਜਾਣਾ, ਫਿਰ ਦਿਹਾੜੀ 'ਤੇ ਆਉਣਾ, ਪਹਿਲਾਂ ਸੈਂਟਰ ਖੋਲ੍ਹਣ ਦੀ ਵੇਟ ਕਰੇਗਾ ਉਹ। ਤੇ ਜਦੋਂ ਸਾਡੇ ਕੋਲੇ ਸਾਨੂੰ ਪਤਾ ਲੱਗ ਜਾਏ ਵੀ ਬੰਦਾ ਇਹ ਕ੍ਰਾਈਮ ਨਹੀਂ ਕਰ ਰਿਹਾ ਔਰ ਕੋਈ ਮਾੜਾ ਕੰਮ ਨਹੀਂ ਕਰਦਾ, ਹੁਣ ਜਿਹੜਾ ਉਹਨੂੰ ਅਸੀਂ ਗੋਲੀ ਹਫ਼ਤੇ ਦੀ ਵੀ ਦਿੰਦੇ ਹਾਂ ਜੀ। ਲੇਕਿਨ ਉਹਦੇ 'ਚ ਜਿਹੜਾ ਤੁਹਾਡੇ ਵਾਲਾ ਬੜਾ ਵੈਲਿਡ ਪੁਆਇੰਟ ਹੈ, ਅਸੀਂ ਹੁਣ ਇਹ ਕਹਿ ਤਾ ਵੀ ਜੇ ਤੁਸੀਂ ਗੋਲੀ ਵੇਚਦੇ ਫੜੇ ਗਏ ਨਾ ਜੀ, ਤੁਸੀਂ ਸਾਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ, ਫਿਰ ਗੋਲੀ ਵੀ ਬੰਦ ਹੋ ਜਾਏਗੀ ਜੀ, ਮੁੱਲ ਲੈਣੀ ਪਏਗੀ ਜਿੱਥੋਂ ਜਾ ਕੇ ਲਓਗੇ। ਫ੍ਰੀ ਵਾਲੀ ਗੋਲੀ ਬੰਦ ਹੋ ਜਾਏਗੀ, ਫ੍ਰੀ ਬਿਜਲੀ ਵੀ ਨਹੀਂ ਮਿਲੇਗੀ, ਫਿਰ ਕੋਈ ਸਰਕਾਰੀ ਸਹਾਇਤਾ ਨਹੀਂ ਮਿਲੇਗੀ ਜੇ ਤੁਸੀਂ ਮਾੜਾ ਕੰਮ ਕਰਦੇ ਫੜੇ ਗਏ, ਜੇ ਗੋਲੀ ਵੇਚਦੇ ਫੜੇ ਗਏ। ਨਸ਼ਾ ਵੇਚਣ ਵਾਲੇ ਤੇ ਪੂਰੇ ਸਖਤ ਹੈ ਜੀ ਅਸੀਂ।
ਸਰ, ENT ਦੀ ਗੱਲ ਕੀਤੀ ਜਾਵੇ, ENT doctor sir Friday ਨੂੰ ਜਿਹੜਾ ਫਰੀਦਕੋਟ ਰੈਫਰ ਕੀਤੇ ਜਾਂਦਾ। ਕਾਲੇ ਪੀਲੀਏ ਦੀ ਗੱਲ ਤੁਸੀਂ ਕੀਤੀ ਆ, ਕਾਲੇ ਪੀਲੀਏ ਨਾਲ ਸਰ ਜਿਹੜੇ ਛੋਟੇ ਬੱਚੇ ਆ ਡੰਬ ਤੇ ਨਾਲ ਦੀ ਨਾਲ ਬੋਲਣ 'ਚ ਉਹਨਾਂ ਨੂੰ ਬਹੁਤ ਦਿੱਕਤ ਆ ਰਹੀ ਹੈ, ਮਸ਼ੀਨਸ ਉਹਨਾਂ ਦੇ ਲੱਗ ਰਹੀਆਂ ਸਰ। ਮੋਗੇ ਦੇ ਕਾਫੀ ਕੇਸਿਸ ਆ ਰਹੇ ਆ ਸਰ ਜਿਹੜੇ ਫਰੀਦਕੋਟ ਰੈਫਰ ਕੀਤੇ ਜਾ ਰਹੇ ਆ।
ਦੇਖੋ, ਇਹਦੇ 'ਚ ਨਾ ਕੁਛ ਇੱਕ ENT ਦੀਆਂ ਫੈਸਿਲਿਟੀਜ਼ ਜਿਹੜੀਆਂ ਹੈਗੀਆਂ ਉਹ ਮੈਡੀਕਲ ਕਾਲਜ 'ਚ ਅਵੇਲੇਬਲ ਆ ਨਾ ਜੀ। ਜੇ ਕੋਕਲੀਅਰ ਟਰਾਂਸਪਲਾਂਟ ਕਰਨਾ, ਕੁਛ ਇੱਕ ਫੈਸਿਲਿਟੀ ਜਿਹੜੀਆਂ ਮੈਡੀਕਲ ਕਾਲਜ ਜਿਹੜੀਆਂ ਹੋਣਗੀਆਂ। ਇੱਥੇ ਜਿਹੜਾ ENT surgeon ਹੋਏਗਾ ਵੀ ਉਹ ਬੇਸਿਕ ਸਰਜਰੀ ਤਾਂ ਕਰ ਦੇਗੀ, ਟੌਨਸਲਸ ਦੀ ਕਰਤੀ, ਦੂਜੀ ਕਰਤੀ।
ਰੈਫਰਲ ਇੰਸਟੀਚਿਊਟਸ ਦਾ ਰੋਲ ਰਹੇਗਾ, ਲੇਕਿਨ ਸਾਡੀ ਕੋਸ਼ਿਸ਼ ਹੈ ਕਿ ਡਿਸਟ੍ਰਿਕਟ ਹਸਪੀਟਲ ਦੇ ਉੱਤੇ ਸਾਰੀਆਂ ਸਹੂਲਤਾਂ, ਜਿਹੜੇ ਸਾਰੇ ਸਪੈਸ਼ਲਿਸਟ ਹੋਣ। ਉਹ ਸਾਡੇ ਕੋਲ ਇੱਕ ਕਲੀਨਿਕਲ ਸਾਈਕੋਲੋਜਿਸਟ ਮੈਡੀਕਲ ਕਾਲਜਾਂ ਵਿੱਚ ਨਹੀਂ ਸੀ, ਹੁਣ ਮੈਂ ਰੱਖਿਆ, ਪਹਿਲੀ ਵਾਰੀ ਰੱਖਿਆ ਮੈਂ। ਉਹਨਾਂ ਨੂੰ ਵੀ ਪੀਜੀਆਈ ਭੇਜ ਦਿੰਦੇ ਸੀ ਵੀ ਜਾਓ ਸਰਟੀਫਿਕੇਟ ਬਣਾ ਕੇ ਆਓ, ਠੀਕ ਹੈ।
ਸਰ, ਮੋਗਾ ਸਿਵਲ ਹਸਪਤਾਲ ਦੇ ਲਈ 17 ਗੱਡੀਆਂ ਸੀਗੀਆਂ ਜੀ ਜ਼ਿਲ੍ਹੇ ਲਈ। ਉਹ 17 ਦੀਆਂ 17 ਜਿਹੜੀਆਂ ਮਾਰਚ ਮਹੀਨੇ 'ਚ ਕੰਡਮ ਹੋ ਗਈਆਂ ਤੇ ਨਵੀਆਂ ਹਲੇ ਤੱਕ ਮਿਲੀਆਂ ਨਹੀਂ, ਤੇ ਸਾਰੇ ਸਰਕਾਰੀ ਪ੍ਰੋਗਰਾਮ ਜਿਹੜੇ ਆ ਹੈਲਥ ਡਿਪਾਰਟਮੈਂਟ ਦੇ, ਉਹ ਰੁਕੇ ਪਏ ਆ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ। ਗੱਡੀਆਂ ਤਾਂ ਅਸੀਂ ਆਊਟਸੋਰਸ ਕੀਤੀਆਂ ਗੱਡੀਆਂ ਦੇ, ਤੁਹਾਨੂੰ ਗੱਡੀਆਂ ਦੀ ਕੋਈ ਹੈ?
ਨਹੀਂ ਹੈ ਸਰ। ਸਰ, RBSK ਦੀਆਂ ਹੈਗੀਆਂ।
ਸਰ, ਦੋ ਗੱਡੀਆਂ, ਇੱਕ ਸਿਵਲ ਸਰਜਨ ਕੋਲ ਹੈ।
ਹਾਂਜੀ।
ਨਹੀਂ, RBSK ਦੀਆਂ ਗੱਡੀਆਂ ਹੈਗੀਆਂ ਸਰ। ਉਹ ਅਸੀਂ ਨਾ ਮਤਲਬ ਜੇ ਰਿਕੁਆਇਰਡ ਹੈ ਕਿਤੇ ਵੀ, ਅਸੀਂ ਭੇਜ ਦਈਦੀਆਂ, ਕੋਈ ਐਸੀ ਗੱਲ ਆਊਟਸੋਰਸ ਵਾਲੀਆਂ ਹੈਗੀਆਂ ਗੱਡੀਆਂ।
ਨਹੀਂ, ਉਹ ਤਾਂ ਅਸੀਂ ਆਊਟਸੋਰਸ ਕਰਕੇ ਗੱਡੀਆਂ ਉਹਨਾਂ ਨੂੰ ਦਿੰਦੇ ਹਾਂ ਜੀ। ਕੋਈ ਨੈਸ਼ਨਲ ਪ੍ਰੋਗਰਾਮ ਉਹਦੇ ਕਰਕੇ ਨਹੀਂ ਰੁਕਿਆ ਹੋਇਆ। ਜਿਹੜੀ ਗੌਰਮੈਂਟ ਦੀ ਸਟ੍ਰੈਟਜੀ ਹੈ ਜੀ, ਇਹ ਸਭ ਤੋਂ ਪਹਿਲਾਂ ਹੀ ਸੀਗਾ ਇਹ। ਉਹਨਾਂ ਨੇ ਇਹ ਕੁਝ ਸਰਵਿਸਿਜ਼ ਆਊਟਸੋਰਸ ਕੀਤੀਆਂ ਸੀ, ਉਹ ਅਸੀਂ ਗੱਡੀਆਂ ਹਾਇਰ ਕੀਤੀਆਂ ਹੋਈਆਂ, ਕੋਈ ਦਿੱਕਤ ਨਹੀਂ ਹੈ ਜੀ। ਸਾਡੇ ਜਿਹੜੇ RBSK ਵਾਲੇ ਡਾਕਟਰ, ਉਹਨਾਂ ਦੀ ਮੂਵਮੈਂਟ ਹੁੰਦੀ ਹੈ ਜੀ, ਉਹਨਾਂ ਨੂੰ ਗੱਡੀ ਉਹ ਸਿਰਫ ਉਹਦੇ ਵਾਸਤੇ ਹੁੰਦਾ ਜੀ। ਪੱਕੀਆਂ ਗੱਡੀਆਂ ਜਿਹੜੀਆਂ ਨਾ, ਉਹ ਸਾਨੂੰ ਬਹੁਤ ਕੋਸਟ ਇਫੈਕਟਿਵ ਹੈ ਜੀ ਉਹ ਮਤਲਬ।
ਸਰ, ਸਿਵਲ ਹਸਪੀਟਲ ਦੇ ਵਿੱਚ ਫਾਰਮਾਸਿਸਟ ਦੀ ਕਮੀ ਕਾਰਨ ਤਕਰੀਬਨ ਦੇਖਿਆ ਗਿਆ ਵੀ ਦਵਾਈਆਂ ਦੀਆਂ ਲਾਈਨਾਂ ਇੰਨੀਆਂ ਰਸ਼ ਹੋਇਆ। ਉਹ ਕਹਿੰਦੇ ਵੀ ਫਾਰਮਾਸਿਸਟ ਦੀ ਕਮੀ ਕਾਰਨ ਇੱਕ ਹੀ ਬੰਦਾ ਹੁੰਦਾ ਉੱਥੇ, ਇੱਕ ਹੀ ਵਿੰਡੋ ਹੈ। ਪ੍ਰੋਬਲਮ ਇਸ ਗੱਲ ਦੀ ਹੈ।
ਉਹਦੇ 'ਚ ਨਾ ਅਸੀਂ ਤਿੰਨ ਤਿੰਨ ਜਗ੍ਹਾ 'ਤੇ ਰਸ਼ ਪੈਂਦਾ ਸੀ। ਇੱਕ ਤਾਂ ਜਦੋਂ ਪਰਚੀ ਬਣਦੀ ਆ, ਉਹਦਾ ਅਸੀਂ ਕਰ ਰਹੇ ਹਾਂ ਵੀ ਚਲੋ ਪਹਿਲਾਂ ਤੁਸੀਂ ਔਨਲਾਈਨ ਕੋਈ ਰਜਿਸਟ੍ਰੇਸ਼ਨ ਹੋ ਜਾਏ, ਉਹਦੇ ਥੋੜ੍ਹੇ ਜਿਹੇ ਕਾਊਂਟਰ ਵਧਾਏ ਆ। ਕੁਛ ਜਿਹੜੇ ਨਰਸਿੰਗ ਸਟੂਡੈਂਟਸ ਆਉਂਦੇ ਆ, ਉਹਨਾਂ ਦੀ ਅਸੀਂ ਮਦਦ ਲੈ ਰਹੇ ਹਾਂ ਵੀ ਉਹ ਸਾਰਾ ਕੁਛ ਕਾਰਵਾਈ ਕਰਕੇ, ਤਾਂ ਕਿ ਜਿਹੜਾ ਦੂਜਾ ਬੰਦਾ ਉਹਨੂੰ ਪੁੱਛਣਾ ਫਿਰ ਲਿਖਣਾ ਹੈ, ਉਹ ਸਾਰਾ ਕੁਛ ਪਹਿਲਾਂ ਹੀ ਪਰਚੀ ਬਣਾ ਦੇਣ ਉਹਦੀ। ਅਤੇ ਇਸੇ ਤਰ੍ਹਾਂ ਦਵਾਈ ਵਾਲਿਆਂ ਦਾ ਵੀ ਕਰ ਰਹੇ ਹਾਂ, ਜਿਹੜਾ ਉਹਦੀ ਸਟਰੈਂਥ ਵਧਾ ਦਿੰਦੇ ਹਾਂ ਜੀ। ਤੁਹਾਡਾ ਬਿਲਕੁਲ ਠੀਕ ਆ। ਸਾਨੂੰ ਇਹ ਹੈਗਾ ਵੀ ਜਦੋਂ ਪੇਸ਼ੈਂਟਸ ਆਉਂਦਾ, ਉਹਨੂੰ ਕਿਤੇ ਵੀ 5 ਜਾਂ 7 ਮਿੰਟ ਤੋਂ ਵੱਧ ਨਾ ਲੱਗਣ, ਜਿੱਥੇ ਉਹਨੇ ਫੀਸ ਜਮ੍ਹਾਂ ਕਰਾਉਣੀ ਹੈ, ਜੇ ਉਹਨੇ ਕਾਰਡ ਬਣਾਉਣਾ ਹੈ। ਕਾਰਡ ਕਿਉਂਕਿ ਹੁਣ ਤੁਹਾਡੇ ਸਾਰਿਆਂ ਦੇ ਵੀ ਬਣਨੇ ਆ ਜੀ, ਹੁਣ 3 ਕਰੋੜ ਦੇ ਕਾਰਡ ਬਣਨੇ ਆ। ਸੋ ਥੋੜ੍ਹਾ ਜਿਹਾ 2-3 ਮਹੀਨਿਆਂ 'ਚ ਦਿੱਕਤ ਹੋਏਗੀ, ਉਸ ਤੋਂ ਬਾਅਦ ਬੜਾ ਸਮੂਥ ਹੋ ਜਾਏਗਾ ਸਾਰਾ। ਹੋਰ ਸਟਾਫ ਭਰਤੀ ਕਰ ਰਹੇ ਹਾਂ ਜੀ, ਡਾਕਟਰ ਭਰਤੀ ਕਰ ਰਹੇ ਹਾਂ। ਇਸ ਵਾਰੀ ਪਹਿਲੀ ਵਾਰੀ ਆ ਕਿ ਮੈਂ ਮੈਡੀਕਲ ਕਾਲਜ ਦੇ 250 ਬੰਦੇ, 250, 55 ਬੰਦੇ ਪੋਸਟ ਗ੍ਰੈਜੂਏਸ਼ਨ ਕਰਕੇ ਆਉਂਦੇ ਆ, ਉਹ ਸਾਰਿਆਂ ਨੂੰ ਅਪਾਇੰਟਮੈਂਟ ਲੈਟਰ ਦੇ ਦਿੱਤੀ। ਉਹ ਹੁਣ ਥੋੜ੍ਹੇ ਜਿਹੇ ਘੱਟ ਜੁਆਇਨ ਕਰ ਰਹੇ ਆ, ਉਹਨਾਂ ਨੂੰ ਪਰਸੂਏਟ ਕਰ ਰਹੇ ਆ। ਘੱਟੋ ਘੱਟ ਜੇ ਜੁਆਇਨ ਨਹੀਂ ਕਰ ਰਹੇ ਤਾਂ ਅਗਲਾ ਪੈਸੇ ਦੇ ਰਿਹਾ, ਪੈਸੇ ਆਉਣਗੇ, ਅਸੀਂ ਹੋਰ ਡਾਕਟਰਾਂ ਨੂੰ ਪੈਸੇ ਦੇ ਕੇ ਵੱਧ ਦੇ ਕੇ ਰੱਖ ਲਾਂਗੇ। ਅਤੇ ਹਾਊਸ ਜੋਬ ਮਤਲਬ ਮੈਂ ਪਹਿਲੀ ਵਾਰੀ ਹੈ ਕਿ ਮੈਂ 30,000 ਤੋਂ ਸਿੱਧਾ 70,000 ਕਰਕੇ ਉਹਨਾਂ ਦੀ ਹਾਊਸ ਜੋਬ ਦਾ ਉਹ ਕੀਤਾ ਵੀ ਜਿਹੜੇ ਡਾਕਟਰ ਟ੍ਰੇਨੀ ਡਾਕਟਰ ਜਿਹਨੂੰ ਅਸੀਂ ਕਹਿੰਦੇ ਹਾਂ। ਅਤੇ ਮੈਡੀਕਲ ਅਫਸਰ ਭਰਤੀ ਕਰ ਰਹੇ ਹਾਂ, ਨਰਸਸ ਦੀ ਭਰਤੀ ਕੀਤੀ ਹੈ ਜੀ। ਪਹਿਲਾਂ ਤੁਹਾਡੇ ਤਕਰੀਬਨ ਤਕਰੀਬਨ 980 ਜਿਹੜੀਆਂ ਪਿੰਡਾਂ ਵਾਲੀਆਂ ਨਰਸਸ, ਜਿਹਨੂੰ ਮਲਟੀਪਰਪਜ਼ ਹੈਲਥ ਵਰਕਰ ਫੀਮੇਲ ਆ, ਅਤੇ ਹੁਣ ਹੋਰ ਹੋਰ ਭਰਤੀ ਕਰ ਰਹੇ ਹਾਂ ਜੀ, ਡਾਕਟਰ ਹੋਰ ਭਰਤੀ ਕਰ ਰਹੇ ਹਾਂ। ਸੋ ਜਿਹੜਾ ਪਿਛਲਾ 60% ਗੈਪ ਸੀਗਾ, ਉਹ ਹੌਲੀ ਹੌਲੀ ਘੱਟਦੇ ਘੱਟਦੇ ਪੂਰਾ ਹੋਏਗਾ, ਕਿਉਂਕਿ ਡਾਕਟਰਸ ਦੀ ਡਿਮਾਂਡ ਜ਼ਿਆਦਾ ਹੈ ਅਤੇ ਸਪਲਾਈ ਘੱਟ ਹੈ।
ਸਰ, ਮੋਗੇ ਦੇ ਜ਼ਿਲ੍ਹਾ ਹਸਪੀਟਲ ਦੇ ਵਿੱਚ ਇੱਕ ਵੀ ਵੈਂਟੀਲੇਟਰ ਨਹੀਂ ਹੈ, ਜਦ ਕਿ ਤੁਸੀਂ 13 ਨਵੰਬਰ 2023 ਨੂੰ ਵਿਜ਼ਿਟ ਕੀਤਾ ਸੀਗਾ ਔਰ ਤੁਸੀਂ ਐਲਾਨ ਕਰਕੇ ਗਏ ਸੀਗੇ ਵੀ 10 ਵੈਂਟੀਲੇਟਰ ਦਿੱਤੇ ਜਾਣਗੇ।
ਵੈਂਟੀਲੇਟਰ ਆਪਣੇ ਫਰੀਦਕੋਟ ਗਏ ਹੋਏ ਆ ਜੀ ਕੋਵਿਡ।
ਹਾਂ, ਦੇਖੋ, ਵੈਂਟੀਲੇਟਰ ਦੀ ਕੋਈ ਕਮੀ ਨਹੀਂ ਹੈ, Punjab 'ਚ ਵੈਂਟੀਲੇਟਰ ਬਹੁਤ ਪਏ ਆ।
ਇਹਦੇ ਵਾਸਤੇ ਮੈਂ ਪਟਿਆਲੇ ਸ਼ੁਰੂ ਹੋ ਗਿਆ ਜੀ, ਇਹ ਮੋਹਾਲੀ ਸ਼ੁਰੂ ਹੋ ਗਿਆ, ਹੁਣ ਲੁਧਿਆਣੇ ਸ਼ੁਰੂ ਕੀਤਾ ਮੈਂ। ਇਹਦੇ 'ਚ ਸਟਾਫ ਦੀ ਜਿਹੜੀ ਟ੍ਰੇਨਿੰਗ ਹੈ ਨਾ ICU ਦੇ ਵਿੱਚ, ਉਹ ਕਰਨੀ ਹੈ। ਇਹਦੇ ਵਾਸਤੇ ਜਿਵੇਂ ਉਹਨਾਂ ਕੋਲੇ ਨਰਸਿੰਗ ਸਟੂਡੈਂਟਸ ਆਉਂਦੀਆਂ, ਡਾਕਟਰ ਤਾਂ ਓਨੇ ਨਹੀਂ ਹੈ, ਲੇਕਿਨ ਅਸੀਂ ਜਦੋਂ ਨਰਸਿੰਗ ਸਟੂਡੈਂਟਸ ਨੂੰ ਪੂਰੀ ਟ੍ਰੇਨਿੰਗ ਦਵਾ ਕੇ, ਇਹਨੂੰ EICU ਕਹਿੰਦੇ ਆ ਜੀ, ਅਸੀਂ ਡਿਫਰੈਂਟ ਹਸਪੀਟਲ ਨਾਲ ਟਾਈ ਅਪ ਕਰ ਰਹੇ ਹਾਂ ਕਿ ਉਹ ਡਾਕਟਰ ਤਾਂ ਭਾਵੇਂ ਚੰਡੀਗੜ੍ਹ ਬੈਠਾ ਹੋਵੇ ਜਾਂ ਮੈਡੀਕਲ ਕਾਲਜ ਫਰੀਦਕੋਟ 'ਚ ਬੈਠਾ ਹੋਵੇ, ਉਹਨੂੰ ਉਹਦਾ ਵਿਊ ਉਹੀ ਹੋਏਗਾ ਜੋ ਇੱਥੇ ਡਾਕਟਰ ਕਰ ਰਿਹਾ, ਉਹਨੂੰ ਨਜ਼ਰ ਆਏਗਾ ਉਹ। ਸੋ ਉੱਥੋਂ ਗਾਈਡ ਕਰਕੇ ਉਹਨੂੰ ਉਹਦੀ ਇੰਟੂਬੇਸ਼ਨ ਕਰਾ ਦੇਗਾ ਉਹ, ਅਤੇ ਉਹ ਸਾਰਾ ਉਹਨੂੰ ਗਾਈਡ ਕਰ ਦੇਗਾ ਵੀ ਆਹ ਇੱਦਾਂ ਮੈਨੇਜ ਕਰੋ, ਅਤੇ ਬਾਅਦ ਵਿੱਚ ਫਿਰ ਉਹਨੂੰ ਲਾਈਫ ਸਪੋਰਟ ਦੇ ਕੇ ਫਿਰ ਸ਼ਿਫਟ ਕੀਤਾ ਜਾ ਸਕਦਾ। ਇਹ ਥੋੜ੍ਹਾ ਜਿਹਾ ਟਾਈਮ ਲੱਗੇਗਾ, ਇਹਦੇ 'ਚ ਕਰ ਰਹੇ ਹਾਂ ਜੀ ਇਹ।